ਅੰਜ 2025 ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜੀ ਇੱਕ ਮੈਡੀਕਲ ਸ਼ਾਪ ਹੈਗਾ ਵਿਸ਼ਾਲ ਮਿੱਤਲ ਦੇ ਨਾਮ ਤੇ ਤੇ ਉਸ ਮੈਡੀਕਲ ਤੇ ਕੋਈ ਦੋ ਜਣੇ ਅਨਨੋਨ ਪਰਸਨਸ ਵੈਪਨ ਲੈ ਕੇ ਤੇਜਦਾਰ ਹਥਿਆਰ ਸੀਗੇ ਪਲੱਸ ਉਹਨਾਂ ਕੋਲੇ ਇੱਕ ਪਿਸਟਲ ਸੀਗਾ ਉਹਦੇ ਨੋਕ ਤੇ ਆ ਕੇ ਉਹ ਕਨਸਰਨਡ ਜਿਹੜਾ ਓਨਰ ਹੈਗਾ ਵਿਸ਼ਾਲ ਮਿੱਤਲ ਉਹਦੇ ਤੋਂ ਜਿੰਨੇ ਵੀ ਗੱਲੇ ਮੌਜੂਦ ਪੈਸੇ ਸੀ ਸਾਰੇ ਕੱਢ ਕੇ ਲੈ ਗਏ ਔਰ ਇਹ ਵੀ ਰਿਪੋਰਟ ਹੋਇਆ ਸੀ ਕਿ ਵਿਸ਼ਾਲ ਮਿੱਤਲ ਨੂੰ ਇੰਜਰਡ ਵੀ ਕਰਕੇ ਗਏ ਆ ਸੋ ਉਹਦੇ ਤੇ ਇਮੀਡੀਏਟ ਤੇ ਪ੍ਰੋਂਪਟ ਐਕਸ਼ਨ ਲੈਂਦੇ ਹੋਏ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ ਉਹਨਾਂ ਦੀ ਲੀਡਰਸ਼ਿਪ ਦੇ ਅੰਡਰ ਸੀਆਈਏ ਟੀਮਸ ਪਲੱਸ ਐਸਐਚਓ ਸਿਟੀ ਜਸਕਰਨ ਇਹਨਾਂ ਦੀ ਟੀਮ ਨੇ ਇਮੀਡੀਏਟਲੀ ਐਕਸ਼ਨ ਸਟਾਰਟ ਕਰਤਾ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਿਦਨ 24 ਆਵਰਸ ਜਿਹੜੇ ਉਹ ਦੋ ਪਰਸਨ ਸੀ ਦੋ ਐਪਰੀਹੈਂਡ ਕਰ ਲਿੱਤੇ ਗਏ ਐ ਤੇ ਉਹਨਾਂ ਦਾ ਨਾਮ ਹੈਗਾ ਜੀ ਜਸ਼ਨਦੀਪ ਸਿੰਘ ਤੇ ਗੁਰਤੇਜ ਸਿੰਘ ਸੋ ਜਿਹੜੇ ਇਹ ਕ੍ਰਾਈਮ ਦੇ ਵਿੱਚ ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਉਹ ਵੀ ਰਿਕਵਰ ਹੋ ਚੁੱਕਿਆ ਸੋ ਇੱਕ ਇਹਦੇ ਵਿੱਚ ਇੰਟਰਸਟਿੰਗ ਗੱਲ ਜੋ ਦੱਸਣ ਵਾਲੀ ਇਹ ਹੈਗੀ ਹੈ ਕਿ ਜਦੋਂ ਇਹ ਇਨਸੀਡੈਂਟ ਹੁੰਦਾ ਹੈ ਵਿਸ਼ਾਲ ਮਿੱਤਲ ਦੀ ਸ਼ਾਪ ਤੇ ਤਾਂ ਇੱਕ ਉੱਥੇ ਜਸਕਰਨ ਸਿੰਘ ਨਾਮ ਦਾ ਲੜਕਾ ਸੀ ਉਹ ਕੋਈ ਮੈਡੀਸਿਨਸ ਖਰੀਦਣ ਆਇਆ ਤੇ ਉਸੇ ਵਕਤ ਹੀ ਇਹ ਦੋਨੇ ਲੜਕੇ ਉੱਥੇ ਆ ਜਾਂਦੇ ਹੈਗੇ ਐ ਤੇ ਜਦੋਂ ਇਹ ਹੁਣ ਨੈਬ ਕੀਤੀ ਇਹਨਾਂ ਦੀ ਪ੍ਰੀਲੀਮਿਨਰੀ ਪੁਛਗਛ ਕੀਤੀ ਗਈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਉਹ ਜਿਹੜਾ ਲੜਕਾ ਸੀ ਖਰੀਦਦਾਰ ਉਹ ਵੀ ਇਸ ਪੂਰੇ ਕ੍ਰਾਈਮ ਦੇ ਵਿੱਚ ਇਨਵੋਲਡ ਸੀ ਸੋ ਇਹ ਪਲਾਨਡ ਕ੍ਰਾਈਮ ਇਹਨਾਂ ਨੇ ਕੀਤਾ ਸੋ ਜੋ ਇੱਕ ਪਿਸਟਲ ਇਹਨਾਂ ਨੇ ਦਿਖਾਇਆ ਉਹ ਵੀ ਜਿਹੜਾ ਹੈ ਜਸਕਰਨ ਸਿੰਘ ਇਹਦੇ ਫਾਦਰ ਦੇ ਨਾਮ ਤੇ ਰਜਿਸਟਰਡ ਸੀ 0.22 ਦਾ ਪਿਸਟਲ ਸੀਗਾ ਦੋਨੋਂ ਵੈਪਨਸ ਇੱਕ ਜਿਹੜਾ ਕਾਪਾ ਤੇ ਪਿਸਟਲ ਇਸ ਕ੍ਰਾਈਮ ਚ ਯੂਜ਼ ਹੋਇਆ ਸੀਗਾ ਉਹ ਵੀ ਰਿਕਵਰ ਕਰ ਲਿੱਤਾ ਗਿਆ ਜੀ ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰ ਹਜੇ ਤੱਕ ਕੋਈ ਮਤਲਬ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਬਾਰੇ ਹਜੇ ਤੱਕ ਕੋਈ ਵੀ ਚੀਜ਼ ਸਾਹਮਣੇ ਨਹੀਂ ਆਈ ਸੋ ਜੋ ਪਤਾ ਲੱਗਿਆ ਕਿ ਰੀਜ਼ਨ ਇਹਦਾ ਇਹ ਸੀਗਾ ਸਿੰਪਲੀ ਕਿ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਦੇਖੋ ਜੀ ਜੋ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਜੋ ਇਨੀ ਸਖਤਾਈ ਕੀਤੀ ਹੋਈ ਹੈ ਉਹਦੀ ਵਜ੍ਹਾ ਨਾਲ ਇਹਨੂੰ ਡਰੱਗਸ ਦੀ ਅਵੇਲੇਬਿਲਟੀ ਘਟ ਗਈ ਸੀ ਸੋ ਇਹ ਮੈਡੀਕਲ ਵਾਲੇ ਨੂੰ ਰੈਗੂਲਰਲੀ ਕਹਿੰਦੇ ਸੀ ਕਿ ਸਾਨੂੰ ਕੈਪਸੂਲ ਜਾਂ ਜੋ ਵੀ ਡਰਗ ਸੇ ਲੈਂਦੇ ਸੀ ਕੰਜ਼ਿਊਮ ਕਰਦੇ ਸੀ ਉਹ ਪ੍ਰੋਵਾਈਡ ਕਰਨ ਬਾਰੇ ਸਟ्रेस ਕਰ ਰਹੇ ਸੀ ਤੇ ਇਹ ਬੰਦਾ ਲਗਾਤਾਰ ਉਹਨਾਂ ਨੂੰ ਮਨਾ ਕਰ ਰਿਹਾ ਸੀ ਕਿ ਦੇਖੋ ਜੀ ਸਖਤਾਈ ਹੈਗੀ ਹੈ ਤੇ ਤੁਹਾਨੂੰ ਇਹ ਚੀਜ਼ਾਂ ਮੈਂ ਨਹੀਂ ਪ੍ਰੋਵਾਈਡ ਕਰ ਸਕਦਾ ਸੋ ਇਸੇ ਦੀ ਖੁੰਦਸ਼ਵਾਜੀ ਗੁੱਸਾ ਰੰਜਿਸ਼ਵਾਜੀ ਦੇ ਵਿੱਚ ਇਹਨਾਂ ਨੇ ਕ੍ਰਾਈਮ ਕੀਤਾ ਉਹ ਤੋਂ ਪੈਸੇ ਵੀ ਲੁੱਟ ਲਏ ਤੇ ਜਿਹੜਾ ਉਹ ਵਿਸ਼ਾਲ ਮਿੱਤਰ ਨੂੰ ਇੰਜਰਡ ਵੀ ਕਰਤਾ